ਜ਼ਿਲ੍ਹਾ mohali ਦੇ kharar ਸ਼ਹਿਰ ਇਲਾਕੇ ਨੂੰ ਉਸ ਦਾ ਰਾਹਤ ਭਰੀ ਖਬਰ ਸਾਹਮਣੇ ਆਈ ਹੈ, ਕਿਉਂਕਿ ਬਰਸਾਤੀ ਦਿਨਾਂ ਵਿੱਚ ਪਾਣੀ ਭਰ ਜਾਣ ਕਾਰਨ ਲੋਕਾਂ ਦਾ ਜੀਣਾ ਨਰਕ ਨਾਲੋਂ ਵੀ ਬੁਰਾ ਹੋ ਜਾਂਦਾ ਸੀ, ਜਿਸ ਨੂੰ ਲੈ ਕੇ ਹਲਕਾ ਵਿਧਾਇਕ ਅਤੇ ਸਾਬਕਾ ਮੰਤਰੀ anmol gagan mann ਵੱਲੋਂ ਨਿੱਝਰ ਚੌਂਕ kharar ਤੋਂ ਲੈ ਕੇ ਬਰਿਆਲੀ ਵਾਲੀ ਨਦੀ ਤੱਕ ਪਾਈਪ ਪਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ ਹੈ ਤੇ ਜਲਦੀ ਹੀ ਇਸ ਕੰਮ ਨੂੰ ਖਤਮ ਕਰਨ ਦੇ ਵੀ ਹੁਕਮ ਜਾਰੀ ਕੀਤੇ ਗਏ ਹਨ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ। ਉਹਨਾਂ ਕਿਹਾ ਹੈ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਲੋਕਾਂ ਦੀ ਹਰ ਸੁਵਿਧਾ ਲਈ ਤਾਬਾਦਾਰ ਹੈ, ਜਲਦੀ ਪ੍ਰੋਜੈਕਟ ਪੂਰੇ ਕੀਤੇ ਜਾਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਮੌਕੇ ਤੇ ਕੀ ਕਹਿ ਰਹੇ ਨੇ anmol gagan mann।
ਮੁਬਾਰਕ ਦਿੰਦੀ ਹਾਂ ਕਿ ਨਿੱਝਰ ਚੌਕ ਤੋਂ ਬੈਰੌਲੀ ਨਦੀ ਤੱਕ ਅਸੀਂ ਚਾਰ ਕਰੋੜ ਤੇਰਾਂ ਲੱਖ ਦੀ ਪਾਈਪਲਾਈਨ ਦਾ ਜਿਹੜਾ ਕੰਮ ਅੱਜ ਸ਼ੁਰੂ ਕਰ ਰਹੇ ਹਾਂ, ਉਹਦਾ ਉਦਘਾਟਨ ਕਰ ਰਹੇ ਹਾਂ। ਪਾਣੀ ਸ਼ਹਿਰ ਵਿੱਚ ਜਿਹੜੀ ਪਾਣੀ ਭਰਨ ਦੀ ਸਮੱਸਿਆ ਹੈ, ਜਿੱਥੇ ਅਸੀਂ ਪੰਤਾਲੀ ਕਰੋੜ ਦੇ ਤਿੰਨ ਐਸ ਟੀ ਪੀ ਲਗਾ ਰਹੇ ਹਾਂ, ਜਿਹਦਾ ਕੰਮ ਐਸ ਟੀ ਪੀਜ਼ ਦਾ ਵੀ ਦਸੰਬਰ ਮਹੀਨੇ ਤੱਕ ਖਤਮ ਹੋ ਜਾਣਾ ਹੈ। ਉਹਦੇ ਨਾਲ ਨਾਲ ਛੇ ਮਹੀਨਿਆਂ ਦੇ ਵਿੱਚ ਜਿਹੜੀ ਅੱਜ ਅਸੀਂ ਇਹ ਪਾਈਪਲਾਈਨ ਦਾ ਉਦਘਾਟਨ ਕਰ ਰਹੇ ਹਾਂ, ਇਹ ਵੀ ਪੂਰਾ ਹੋ ਜਾਣਾ। ਲਗਭਗ ਸ਼ਹਿਰ ਦੀ ਜਿਹੜੀ ਪਾਣੀ ਭਰਨ ਦੀ ਸਮੱਸਿਆ ਵਾ, ਉਹ ਖਤਮ ਹੋ ਜਾਣੀ ਹੈ। ਮੈਂ ਸ਼ਹਿਰ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਉੱਤੇ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।
ਇਹ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਜਿਹੜੀ ਪੈਪ ਪੈ ਰਹੀ ਹੈ ਜੀ?
ਇਹ ਨਿੱਝਰ ਚੌਂਕ ਤੋਂ ਲੈ ਕੇ ਜੀ
ਨਿੱਝਰ ਚੌਂਕ ਤੋਂ ਬਰਿਆਲੀ ਪਿੰਡ ਹੈ ਅੱਗੇ, ਉੱਥੇ ਨਦੀ ਤੱਕ ਪੈ।
ਉਹ ਬਰਿਆਲੀ ਪਿੰਡ ਦੀ ਜਿਹੜੀ ਨਦੀ ਹੈ, ਉੱਥੋਂ ਤੱਕ ਪੈ ਰਹੀ ਹੈ।
ਇਹਦਾ ਖਰਚਾ ਕਿੰਨਾ ਹੈ ਮੈਡਮ ਜੀ?
ਖਰਚਾ ਚਾਰ ਕਰੋੜ ਤੇਰਾਂ ਲੱਖ ਹੈ ਜੀ।
ਕਜੌਲੀ ਵਾਟਰ ਬਾਰੇ ਦੱਸੋਗੇ ਮੈਡਮ?
ਕਜੌਲੀ ਵਾਟਰ ਦੀ ਮੈਂ ਇੱਕ ਹੋਰ ਜਿਹੜੀ ਸ਼ਹਿਰ ਵਾਲਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ ਵੀ ਉਹਦਾ ਟੈਂਡਰ ਓਪਨ ਹੋ ਗਿਆ, ਇੱਕ ਮਾਰਚ ਤੱਕ ਜ਼ਮੀਨੀ ਪੱਧਰ ਉੱਤੇ ਉਹਦਾ ਕੰਮ ਸ਼ੁਰੂ ਹੋ ਜਾਣਾ ਕਜੌਲੀ ਵਾਟਰ ਦਾ। ਨਾਲ ਐਸ ਟੀ ਪੀਜ਼ ਜਿਹੜੀਆਂ ਦਸੰਬਰ 'ਚ ਮੁਕੰਮਲ ਹੋ ਜਾਣੀਆਂ, ਛੇ ਮਹੀਨੇ ਤੱਕ ਤੁਹਾਡਾ ਪਾਈਪਲਾਈਨ ਦਾ ਕੰਮ ਮੁਕੰਮਲ ਹੋ ਜਾਣਾ। ਇਹ ਉਹ ਜਿਹੇ ਕੰਮ ਆ ਜਿਹਦੀ ਪਿਛਲੇ ਵੀਹ ਪੱਚੀ ਸਾਲਾਂ ਦੀ ਮੰਗ ਸੀ, ਚਾਹੇ ਉਹ ਇੱਕ ਡਰੇਨੇਜ ਪਾਈਪਾਂ ਪਾਉਣ ਦੀ ਸੀ। ਕਜੌਲੀ ਵਾਟਰ ਦਾ ਤੁਹਾਨੂੰ ਪਤਾ ਹੀ ਹੈ ਵੀ ਹਮੇਸ਼ਾ ਮੁੱਦਾ ਰਿਹਾ। ਪਾਸ ਮੈਂ ਬਹੁਤ ਪਹਿਲਾਂ ਕਰਵਾ ਲਿਆ ਸੀ, ਪਰ ਸਿਸਟਮ ਹੌਲੀ ਹੌਲੀ ਕਰਦਾ ਹੁਣ ਉਹਨੂੰ ਕਹਿ ਕਹਾ ਕੇ ਉਹਨੂੰ ਜ਼ਮੀਨੀ ਪੱਧਰ ਉੱਤੇ ਇੱਕ ਮਾਰਚ ਤੋਂ ਜਿਹੜਾ ਕੰਮ ਹੈ ਉਹ ਕਜੌਲੀ ਵਾਟਰ ਦਾ ਸ਼ੁਰੂ ਹੋ ਜਾਣਾ। ਤੇ ਇਸ ਵਾਰੀ ਜਿਹੜੇ ਉਹਦੇ ਟੈਂਡਰ ਨੇ ਉਹ ਕਈ ਲੋਕਾਂ ਨੇ ਭਰੇ ਨੇ। ਸੋ ਬਹੁਤ ਅੱਛੀ ਗੱਲ ਹੈ ਕਿ ਇਹ ਸ਼ਹਿਰ ਦੀਆਂ ਜਿਹੜੀਆਂ ਮੁੱਢਲੀਆਂ ਸਮੱਸਿਆਵਾਂ ਨੇ, ਇਹਦੇ ਨਾਲ ਬਹੁਤ ਹੱਦ ਤੱਕ ਹੱਲ ਹੋ ਜਾਣਗੀਆਂ।
ਮੈਮ, ਇੱਕ ਵਾਰਡ ਨੰਬਰ ਇੱਕ 'ਚ ਭਾਗੂ ਮਾਜਰਾ ਪਿੰਡ ਹੈਗਾ, ਤੁਹਾਡੇ ਕਹਿਣ ਤੇ ਵੀ ਸੜਕਾਂ ਦਾ, ਗਲੀਆਂ ਦੇ ਕੰਮ ਉੱਥੇ ਸ਼ੁਰੂ ਨਹੀਂ ਹੋਇਆ, ਲੋਕ ਉੱਥੇ
ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਲਈ ਤਿਆਰੀਆਂ ਮੈਡਮ ਤੁਹਾਡੀਆਂ?
ਸ਼ੁਰੂ
ਧਰਨਾ ਦੇ ਰਹੇ ਨੇ।
ਬਲਾਕ ਸੰਮਤੀ ਬਾਰੇ ਵੀ ਦੱਸ ਦਿਓ ਮੈਡਮ, ਇਲੈਕਸ਼ਨ।
ਈਓ ਈਓ ਸਾਹਿਬ,
ਤੁਸੀਂ ਕਿਹਾ ਵੀ ਸੀ ਉੱਥੇ।
ਆਇਓ ਸਰ, ਆਇਓ ਅੱਗੇ ਆਇਓ।
ਆਪਾਂ ਬਲਾਕ
ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਬਾਰੇ ਦੱਸ ਦਿਓ।
ਵਾਰਡ ਨੰਬਰ ਵਾਰਡ ਨੰਬਰ ਇੱਕ ਹੈ ਜੀ।
ਬਲਾਕ ਸੰਮਤੀ ਦੀਆਂ ਪੂਰੀ ਤਿਆਰੀ ਹੈ ਜੀ। ਬਲਾਕ ਸੰਮਤੀ ਤੇ ਸਾਡੀਆਂ ਟੀਮਾਂ ਨੇ,
ਹਾਂਜੀ, ਇਹ ਸਭ ਆਜੋ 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 ਆਜੋ
ਹਾਂਜੀ।
ਆਣ ਦੋ, ਆਣ ਦੋ
ਆਜੋ ਆਜੋ
ਜੋਸ਼ ਪੂਰਾ,
ਤੁਸੀਂ ਰਾਹ ਗਲਤ ਚੁਣ ਲਿਆ ਇੱਧਰ ਦੀ, ਆ ਜਾਓ।
ਪੂਰਾ, ਆ ਜਾਓ ਜੀ।
ਜੋਸ਼।
ਇਹ ਪੁੱਛ ਰਹੇ ਨੇ ਵੀ ਜਿਹੜੀਆਂ ਸੜਕਾਂ ਪਿਛਲੀ ਵਾਰ ਅਸੀਂ ਉਦਘਾਟਨ ਕਰਕੇ ਗਏ ਆ, ਉਹਦਾ ਉਹਦਾ ਕੰਮ ਕਿੱਦਾਂ ਚੱਲ ਰਿਹਾ ਹੈ?
ਅੱਗੇ ਹੋ ਜਾਈਏ ਭਾਗੂ ਮਾਜਰਾ।
ਮੈਮ, ਜਿਹੜੇ ਕੰਮ ਉਦਘਾਟਨ ਕੀਤੇ ਨੇ, ਇੱਕ ਕੰਮ ਪਰਸੋਂ ਚੱਲਿਆ ਮੈਮ, ਦੋ ਦਾ ਅੱਜ ਮਟੀਰੀਅਲ ਮੰਗਾ ਲਿਆ।
ਹਾਂ ਹਾਂ
ਜਿਹੜੇ ਤਿੰਨ ਤੋਂ ਚਾਰ ਸੜਕਾਂ ਤੁਹਾਡਾ ਉਦਘਾਟਨ ਕੀਤਾ ਹੈ, ਉਹ ਦੋ ਤੋਂ ਤਿੰਨ ਦਿਨਾਂ ਵਿੱਚ।
ਹਾਂ ਦੇਖੋ, ਮੈਂ ਮੈਂ ਇੱਕ ਗੱਲ ਕਹੂੰਗੀ, ਜਿੱਥੇ ਸਿਆਸਤਦਾਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਲੋਕਾਂ ਦੇ ਕੰਮ ਪਾਸ ਕਰਵਾਉਣ ਦੀ, ਨਾਲ ਨਾਲ ਆਫੀਸਰਸ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਉਸ ਕੰਮ ਨੂੰ ਠੀਕ ਤਰੀਕੇ ਨਾਲ ਸੰਪੂਰਨ ਕਰਨ ਦੀ। ਈਓ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਦਾ ਕੰਮ ਅਸੀਂ ਅਸੀਂ ਕਰ ਰਹੇ ਹਾਂ, ਚੱਲ ਰਿਹਾ ਹੈ, ਕਈਆਂ ਦਾ ਮਟੀਰੀਅਲ ਮੰਗਵਾ ਲਿਆ।
ਮੈਡਮ, ਮਾੜਾ ਜਿਹਾ ਨੀਵਾਂ ਰੱਖਿਓ ਪਲੀਜ਼।
ਮੈਨੂੰ ਪੂਰੀ ਉਮੀਦ ਹੈ ਕਿ ਇਹ ਲੋਕਾਂ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਕੰਮ ਨੂੰ ਜਲਦੀ ਸੰਪੂਰਨ ਕਰਨਗੇ।
ਬਲਾਕ ਸੰਮਤੀ ਦੀ ਚੋਣਾਂ ਆ ਰਹੀਆਂ ਨੇ, ਕੀ ਤਿਆਰੀ ਕਰ ਰੱਖੀ ਹੈ ਸਰਕਾਰ ਦੇ ਵੱਲੋਂ ਜੀ?
ਤਿਆਰੀ ਹੈ ਜੀ, ਪਿੰਡਾਂ ਦੇ ਵਿੱਚ ਕੰਮ ਸ਼ਾਨਦਾਰ ਹੋਏ ਨੇ। ਮੇਰੇ ਹਲਕੇ ਦੇ ਪਿੰਡ ਨੇ ਜਿਹੜੇ, ਚਾਹੇ ਉਹ ਮਾਜਰੀ ਬਲਾਕ ਦੇ ਨੇ, ਚਾਹੇ ਉਹ kharar ਬਲਾਕ ਦੇ ਨੇ, ਪਿੰਡੋਂ ਪਿੰਡ ਗਰਾਊਂਡ ਬਣ ਰਹੇ ਨੇ, ਪਿੰਡੋਂ ਪਿੰਡ ਵਿਕਾਸ ਚੱਲ ਰਿਹਾ। ਸਿਰਫ ਇੱਕ ਕੰਮ ਪੈਂਡਿੰਗ ਆ ਹਲਕੇ ਦਾ, ਜਿਹੜੀ ਚੀਜ਼ ਮੈਂ ਮੰਨਦੀ ਹਾਂ, ਸੜਕਾਂ। ਸੜਕਾਂ ਦੀ ਖੁਸ਼ਖਬਰੀ ਜਲਦੀ ਆ ਜਾਣੀ ਹੈ। ਸ਼ਹਿਰਾਂ ਦੇ ਵਿਕਾਸ ਤੇ ਕੰਮ ਚੱਲ ਰਿਹਾ, ਪਿੰਡਾਂ ਦੇ ਵਿਕਾਸ ਤੇ ਕੰਮ ਚੱਲ ਰਿਹਾ, ਸੜਕਾਂ ਦਾ ਕੰਮ ਰਹਿੰਦਾ ਹੈ। ਮੈਨੂੰ ਪਤਾ ਇਸ ਚੀਜ਼ ਦੀਆਂ ਮੁਸ਼ਕਲਾਂ ਆਉਂਦੀਆਂ, ਚਾਹੇ ਉਹ ਕਚੌਲੀ ਖਿਜਰਾਬਾਦ ਵਾਲੀ ਸੜਕ ਹੈ, ਸਿਉਂਕ ਪੜਛ ਵਾਲੀ ਸੜਕ ਹੈ। ਬਤੌਰ ਐਮਐਲਏ, ਤੁਹਾਡੀ ਐਮਐਲਏ ਹੋਣ ਦੇ ਨਾਤੇ ਮੈਂ ਟੋਟਲੀ ਇਹ ਤੇ ਲੱਗੀ ਹੋਈ ਹਾਂ। ਆਰਡੀਐਫ ਫੰਡ ਦੀ ਕਮੀ ਹੋਣ ਕਰਕੇ ਸਮੱਸਿਆ ਆ ਰਹੀ ਸੀ, ਪਰ ਇਸ ਮੁਸ਼ਕਲ ਦਾ ਹੱਲ ਮੈਂ ਕੱਢ ਲਿਆ। ਜਲਦੀ ਸੜਕਾਂ ਦੀ ਮੁਸ਼ਕਲ ਵੀ ਦੂਰ ਹੋ ਜਾਏਗੀ।
ਮਾਈਨਿੰਗ ਦੀ ਕੀ ਪੋਜੀਸ਼ਨ ਹੈ ਮੈਡਮ? ਪ- ਪਰਚੇ ਦਰਜ ਹੋਏ ਮਾਜਰੀ ਬਲਾਕ 'ਚ।
ਸਤਾਰਾਂ ਟਿਊਬਵੈੱਲ ਵੀ ਮੈਡਮ,
ਚੰਗੀ ਗੱਲ ਹੈ ਜੀ, ਜਿੱਥੇ ਵੀ ਕੋਈ ਗੈਰ ਕਾਨੂੰਨੀ ਕੰਮ ਚੱਲਦਾ ਹੈ ਉਹਦੇ ਤੇ ਸਖਤੀ ਨਾਲ ਪ੍ਰਸ਼ਾਸਨ ਨੂੰ ਆਪਣਾ ਕੰਮ ਕਰਨਾ ਚਾਹੀਦਾ।
ਸਤਾਰਾਂ ਟਿਊਬਵੈੱਲਾਂ ਦੇ ਟੈਂਡਰ ਹੋ ਗਏ ਮੈਮ, ਸਤਾਰਾਂ ਦਾ ਟਿਊਬਵੈੱਲ।
ਕਿੰਨਾ ਜੋਸ਼ ਹੈ ਤੁਹਾਡੇ ਵੋਟਰਾਂ 'ਚ ਮੈਡਮ? ਵੋਟਰਾਂ 'ਚ ਕਿੰਨਾ ਜੋਸ਼ ਹੈਗਾ, ਇਲੈਕਸ਼ਨ ਆ ਰਹੇ ਜਿਹੜੇ ਇਹ?
ਜੋਸ਼ ਤਾਂ ਦੇਖੋ ਹੁਣ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ ਉਹਦੇ 'ਚ ਆਮ ਆਦਮੀ ਪਾਰਟੀ ਦੇ ਸਰਪੰਚ ਬਹੁਮਤ ਦੇ ਨਾਲ ਜਿੱਤੇ ਨੇ। ਸਭ ਤੋਂ ਵੱਧ ਜਿਹੜੀਆਂ ਸ਼ਾਂਤੀਪੂਰਵਕ ਵੋਟਾਂ ਹੋਈਆਂ ਉਹ ਹਲਕਾ kharar 'ਚ ਹੋਈਆਂ, ਸ਼ਾਂਤੀਪੂਰਵਕ ਸਰਬਸੰਮਤੀਆਂ ਹੋਈਆਂ ਉਹ ਹਲਕਾ kharar ਦੇ ਪਿੰਡਾਂ 'ਚ ਹੋਈਆਂ ਨੇ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਵੀ ਸ਼ਾਨਦਾਰ ਨਤੀਜੇ ਆਉਣਗੇ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, kharar, ਜ਼ਿਲ੍ਹਾ mohali, ਪੰਜਾਬ।